ਅੱਜ ਅਸੀਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਦੇ ਲੱਡੂ, ਜਿਹੜੇ ਕਿ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਹੈਲਦੀ ਵੀ ਹੁੰਦੇ ਆ। ਇਹਨਾਂ ਨੂੰ ਤੁਸੀਂ ਗਰਮੀ ਸਰਦੀ ਕਿਸੇ ਵੀ ਮੌਸਮ 'ਚ ਬਣਾ ਕੇ ਖਾ ਸਕਦੇ ਹੋ। ਤੇ ਇਹ ਜਿਹੜੇ ਲੱਡੂ ਆ, ਇਹਨਾਂ ਇਹਨਾਂ ਦੀ ਸ਼ੈਲਫ ਲਾਈਫ ਵੀ ਕਾਫੀ ਹੁੰਦੀ ਆ। ਇਹ ਇੱਕ ਮਹੀਨੇ ਤੋਂ ਡੇਢ ਮਹੀਨੇ ਤੱਕ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਬਣਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਕੁਕਿੰਗ ਚੈਨਲ ਦੇ ਵਿੱਚ। ਤੇ ਚਲੋ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਭੁੱਜੇ ਹੋਏ ਛੋਲਿਆਂ ਦੇ ਲੱਡੂ ਬਣਾਉਣ ਦੇ ਲਈ ਮੈਂ ਭੁੱਜੇ ਹੋਏ ਛੋਲੇ ਲਏ ਆ। ਇਹ ਛਿਲਕੇ ਵਾਲੇ ਸੀਗੇ, ਜੇ ਤੁਹਾਨੂੰ ਬਿਨਾਂ ਛਿਲਕੇ ਤੋਂ ਮਿਲਦੇ ਆ ਪਰ ਉਹ ਨਮਕ ਤੋਂ ਬਗੈਰ ਹੋਣੇ ਚਾਹੀਦੇ ਆ। ਇਹਨਾਂ ਦੇ ਮੈਂ ਛਿਲਕੇ ਸਾਰੇ ਉਤਾਰ ਲਏ ਆ। ਇਹ ਟੋਟਲ ਤਿੰਨ ਕੱਪ ਛੋਲਿਆਂ ਦੇ ਆ ਤੇ ਇਹਨਾਂ ਨੂੰ ਮੈਂ ਪੀਸ ਲਵਾਂਗੀ। ਪੀਸਣ ਲਈ ਵੀ ਜੇ ਹਲਕਾ ਦਰਦਰਾ ਵੀ ਰਹਿੰਦਾ ਹੈ ਤਾਂ ਵੀ ਕੋਈ ਗੱਲ ਨਹੀਂ, ਜ਼ਿਆਦਾ ਬਰੀਕ ਵੀ ਨਹੀਂ ਕਰਨ ਦੀ ਲੋੜ, ਪਰ ਪੀਸਣਾ ਹੈ ਆਪਾਂ ਇਹਨੂੰ। ਛੋਲੇ ਆ ਜਿਹੜੇ ਆਪਾਂ ਪੀਸ ਲਏ ਆ, ਇਹਨਾਂ ਦਾ ਆਪਾਂ ਪਾਊਡਰ ਬਣਾ ਲਿਆ ਆ। ਇੱਕ ਕੌਲੀ ਮੈਂ ਮਖਾਣਿਆਂ ਦੀ ਲਈ ਆ, ਫੁੱਲ ਮਖਾਣੇ। ਇਹਨਾਂ ਨੂੰ ਆਪਾਂ ਪਹਿਲਾਂ ਰੋਸਟ ਕਰ ਲਵਾਂਗੇ। ਇਹਦੇ ਲਈ ਮੈਂ ਇੱਕ ਚਮਚ ਘਿਓ ਲਿਆ ਹੈ ਤੇ ਹੁਣ ਇੱਕ ਚਮਚ ਘਿਓ ਦੇ ਵਿੱਚ ਆਪਾਂ ਪਹਿਲਾਂ ਇਹਨਾਂ ਨੂੰ ਰੋਸਟ ਕਰ ਲਵਾਂਗੇ। ਇਹਨਾਂ ਨੂੰ ਠੰਡਾ ਹੋਣ ਤੋਂ ਬਾਅਦ ਆਪਾਂ ਦਰਦਰਾ ਜਿਹਾ ਕੁੱਟ ਲੈਣਾ। ਬਰੀਕ ਵੀ ਪੀਸ ਸਕਦੇ ਆ ਤੁਸੀਂ ਤੇ ਦਰਦਰਾ ਵੀ। ਡਰਾਈ ਫਰੂਟ ਦੇ ਵਿੱਚ ਮੈਂ ਲਏ ਆ ਇੱਕ ਵੱਡਾ ਚਮਚ ਬਦਾਮ ਲਏ ਆ, ਦਰਦਰੇ ਕੁੱਟ ਲਏ ਆ। ਇੱਕ ਵੱਡਾ ਚਮਚ ਕਾਜੂ ਲਏ ਆ, ਇਹ ਵੀ ਦਰਦਰੇ ਕੁੱਟ ਲਏ ਆ। ਇੱਕ ਵੱਡਾ ਚਮਚ ਕੱਦੂ ਦੇ ਬੀਜ ਆ, ਇੱਕ ਇੱਕ ਤੋਂ ਡੇਢ ਵੱਡਾ ਚਮਚ ਇਹ ਜਿਹੜੇ ਖਰਬੂਜੇ ਦੇ ਬੀਜ ਆ। ਡਰਾਈ ਫਰੂਟ ਤੁਸੀਂ ਕੋਈ ਵੀ ਆਪਣੀ ਮਰਜ਼ੀ ਦੇ ਲੈ ਸਕਦੇ ਹੋ। ਹੁਣ ਮੈਂ ਪੈਨ ਦੇ ਵਿੱਚ ਪਹਿਲਾਂ ਇੱਕ ਵੱਡਾ ਚਮਚ ਘਿਓ ਦਾ ਲਵਾਂਗੀ। ਘਿਓ ਆਪਾਂ ਦੇਖ ਕੇ ਹਿਸਾਬ ਨਾਲ ਪਾਵਾਂਗੇ। ਘਿਓ ਲਗਭਗ ਇਹਦੇ 'ਚ ਇੱਕ ਕੱਪ ਘਿਓ ਦਾ ਪੈ ਜਾਏਗਾ। ਮੈਂ ਇੱਕ ਕੱਪ ਕਣਕ ਦਾ ਆਟਾ ਲਿਆ। ਪਹਿਲਾਂ ਆਪਾਂ ਕਣਕ ਦੇ ਆਟੇ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ, ਕਿਉਂਕਿ ਜਿਹੜੇ ਛੋਲੇ ਆ ਸਾਡੇ ਉਹ ਤਾਂ ਭੁੱਜੇ ਹੋਏ ਆ ਤੇ ਆਟੇ ਨੂੰ ਥੋੜਾ ਟਾਈਮ ਲੱਗੇਗਾ ਭੁੰਨਣ ਨੂੰ। ਬਰਾਊਨ ਕਰ ਲਵਾਂਗੇ ਇਹਨੂੰ ਆਪਾਂ। ਘਿਓ ਫਿਰ ਆਪਾਂ ਦੇਖ ਕੇ ਆਪਣੀ ਲੋੜ ਦੇ ਅਨੁਸਾਰ ਇਹਦੇ 'ਚ ਪਾਵਾਂਗੇ। ਨੂੰ ਜ਼ਿਆਦਾ ਹਾਈ ਫਲੇਮ ਤੇ ਨਹੀਂ ਭੁੰਨਣਾ ਆਪਾਂ ਨੂੰ, ਨਹੀਂ ਤਾਂ ਆਟੇ ਨੂੰ, ਨਹੀਂ ਤਾਂ ਇਹ ਜਲ ਜਾਏਗਾ। ਮੀਡੀਅਮ ਫਲੇਮ ਤੇ ਇਹਨੂੰ ਭੁੰਨਣਾ ਆ। ਮੈਂ ਥੋੜਾ ਜਿਹਾ ਘਿਓ ਇਹਦੇ 'ਚ ਹੋਰ ਪਾਵਾਂਗੀ, ਇੱਕ ਦੋ ਚਮਚ। ਆਟਾ ਜਿਹੜਾ ਸਾਡਾ ਬਰਾਊਨ ਹੋ ਗਿਆ ਆ। ਹੁਣ ਮੈਂ ਇਹਦੇ 'ਚ ਛੋਲਿਆਂ ਦਾ ਪਾਊਡਰ ਹੈ ਇਹ ਪਾ ਦਾਂਗੀ। ਪਾਊਡਰ ਪਾਉਣ ਤੋਂ ਬਾਅਦ ਇਹਨੇ ਫਿਰ ਤੋਂ ਡਰਾਈ ਹੋ ਜਾਣਾ। ਗੈਸ ਦੀ ਫਲੇਮ ਆ ਜਿਹੜੀ ਉਹ ਆਪਾਂ ਸਲੋ ਰੱਖਣੀ ਹੈ ਇਸ ਟਾਈਮ ਤੇ। ਜਿਹੜਾ ਮਿਕਸਚਰ ਹੈ ਮੈਨੂੰ ਥੋੜ੍ਹਾ ਜਿਹਾ ਡਰਾਈ ਲੱਗ ਰਿਹਾ, ਮੈਂ ਇਹਦੇ 'ਚ ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੀ।
ਮੈਂ ਜਿਹੜੇ ਡਰਾਈ ਫਰੂਟ ਲਏ ਆ, ਇਹ ਸਾਰੇ ਮੈਂ ਇਹਦੇ 'ਚ ਪਾ ਦਾਂਗੀ, ਬਦਾਮ, ਕਾਜੂ, ਖਰਬੂਜੇ ਤੇ ਕੱਦੂ ਦੇ ਬੀਜ, ਕਿਉਂਕਿ ਇਹ ਵੀ ਨਾਲ ਹੀ ਇਹਦੇ ਰੋਸਟ ਹੋ ਜੂਗੇ ਚੰਗੀ ਤਰ੍ਹਾਂ। ਪਰ ਆਪਾਂ ਇਹਨਾਂ ਨੂੰ ਰੋਸਟ ਜਿਹੜਾ ਉਹ ਲੋ ਫਲੇਮ ਤੇ ਹੀ ਕਰਨਾ। ਹੁਣ ਜਦੋਂ ਆਪਾਂ ਵਿੱਚ ਭੁੱਜੇ ਹੋਏ ਛੋਲਿਆਂ ਦਾ ਆਟਾ ਪਾਇਆ ਤਾਂ ਮਿਕਸਚਰ ਜਿਹੜਾ ਸਾਡਾ ਸਾਰਾ ਭੁੱਜ ਗਿਆ ਹੈ। ਹੁਣ ਬਹੁਤ ਸੋਹਣੀ ਸਮੈਲ ਆ ਰਹੀ ਆ ਤੇ ਜਿਹੜੇ ਡਰਾਈ ਫਰੂਟ ਆਪਾਂ ਪਾਏ ਸੀ ਉਹ ਵੀ ਸਾਰੇ ਵਿੱਚ ਭੁੱਜ ਗਏ ਆ, ਸਾਨੂੰ ਅਲੱਗ ਤੋਂ ਭੁੰਨਣ ਦੀ ਲੋੜ ਨਹੀਂ ਪਈ ਇਹਨਾਂ ਨੂੰ। ਤੇ ਹੁਣ ਮੈਂ ਜਿਹੜੀ ਗੈਸ ਦੀ ਫਲੇਮ ਆ ਉਹ ਬੰਦ ਕਰ ਦਾਂਗੀ ਤੇ ਜਿਹੜਾ ਸਾਰਾ ਮਿਕਸਚਰ ਹੈ ਆਪਾਂ ਇਹਨੂੰ ਇੱਕ ਖੁੱਲ੍ਹੇ ਭਾਂਡੇ 'ਚ ਕੱਢ ਲਵਾਂਗੇ। ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਆਪਾਂ ਇਹਦੇ 'ਚ ਮਿੱਠਾ ਐਡ ਕਰਾਂਗੇ। ਆ ਜਿਹੜੇ ਮਖਾਣੇ ਆਪਾਂ ਰੋਸਟ ਕਰਕੇ ਰੱਖੇ ਸੀ ਉਹਨਾਂ ਨੂੰ ਆਪਾਂ ਦਰਦਰਾ ਕੁੱਟ ਲਿਆ। ਤੁਸੀਂ ਬਰੀਕ ਵੀ ਪੀਸ ਸਕਦੇ ਹੋ ਇਹਨੂੰ, ਇਹਨੂੰ ਵੀ ਮੈਂ ਵਿੱਚ ਐਡ ਕਰ ਦਾਂਗੀ। ਟੋਟਲ ਚਾਰ ਕੌਲੀਆਂ, ਇੱਕ ਕੌਲੀ ਆਟੇ ਦੀ, ਤਿੰਨ ਕੌਲੀ ਛੋਲਿਆਂ ਦੀ, ਤੇ ਇਹਦੇ 'ਚ ਮੈਂ ਡੇਢ ਤੋਂ ਦੋ ਕੱਪ ਬੂਰੇ ਦੇ ਪਾਵਾਂਗੀ। ਇਹ ਖੰਡ ਦਾ ਬੂਰਾ ਹੈ। ਮਿਕਸਚਰ ਜਿਹੜਾ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਿਆ ਸੀ ਤੇ ਹੁਣ ਬੂਰਾ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲਾਂਗੇ। ਤੁਸੀਂ ਬੂਰੇ ਦੀ ਜਗ੍ਹਾ ਗੁੜ ਵੀ ਕੁੱਟ ਕੇ ਪਾ ਸਕਦੇ ਹੋ ਜਾਂ ਸ਼ੱਕਰ ਪਾ ਸਕਦੇ ਹੋ, ਚੀਨੀ ਪੀਸ ਕੇ ਪਾ ਸਕਦੇ ਹੋ। ਹੁਣ ਆਪਾਂ ਇਹਦੇ ਛੋਟੇ ਛੋਟੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਜੇਕਰ ਤੁਹਾਨੂੰ ਲੱਗ ਰਿਹਾ ਕਿ ਮਿਕਸਚਰ ਤੁਹਾਡਾ ਥੋੜ੍ਹਾ ਡਰਾਈ ਹੈ, ਇਹਦੇ ਲੱਡੂ ਨਹੀਂ ਵੱਟ ਹੋ ਰਹੇ, ਤਾਂ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਘਿਓ ਗਰਮ ਕਰਕੇ ਹੋਰ ਐਡ ਕਰ ਐਡ ਕਰ ਸਕਦੇ ਆ। ਸਾਡੇ ਭੁੱਜੇ ਹੋਏ ਛੋਲਿਆਂ ਦੇ ਲੱਡੂ ਬਣ ਕੇ ਬਿਲਕੁਲ ਤਿਆਰ ਨੇ। ਬਹੁਤ ਹੀ ਵਧੀਆ ਤੇ ਹੈਲਦੀ ਲੱਡੂ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਬਣਾ ਕੇ ਟਰਾਈ ਕਰੋ।
ਬਹੁਤ ਹੀ ਸੌਖਾ ਹੈ ਬਣਾਉਣਾ ਘਰ ਦੇ ਵਿੱਚ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇਗੀ, ਪਸੰਦ ਆਏਗੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ।